ਵਿਧਾਨ ਸਭਾ ਹਲਕਾ ਤਰਨਤਾਰਨ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਲਗਾਤਾਰ ਚੋਣ ਅਖਾੜਾ ਜਿਹੜਾ ਕਿ ਉਹ ਭਖਦਾ ਜਾ ਰਿਹਾ ਹੈ ਤੇ ਅੱਜ ਅ, ਤਰਨਤਾਰਨ ਅ, ਵਿਖੇ
ਪਾਰਟੀਆਂ ਦੇ ਹੁੰਦੀ ਹੈ ਜਿਹੜੇ ਵਰਕਰ ਸਾਹਿਬਾਨ, ਦਰਜਾ ਬਦਰਜਾ ਲੀਡਰ ਸਾਹਿਬਾਨ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਵੱਡਾ ਦਿਨ ਹੈ।
ਦਲਿਤ ਭਾਈਚਾਰੇ ਦੇ ਆਗੂ ਅਤੇ ਸਾਬਕਾ ਐਮਐਲਏ ਸੁਖਵਿੰਦਰ ਸਿੰਘ ਡੈਣੀ ਦੀ ਅਗਵਾਈ ਹੇਠ ਇੱਥੇ ਅ, ਦਲਿਤ ਭਾਈਚਾਰੇ ਦੀ ਵੱਡੀ ਰੈਲੀ ਦਾ ਆਯੋਜਨ ਜਿਹੜਾ ਕਿ ਇੱਥੇ ਕੀਤਾ ਜਾ ਰਿਹਾ।
ਪਹਿਲੀ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਅੱਜ ਗੁਰਪੁਰਬ ਆ।
ਤੁਸੀਂ ਦੇਖ ਸਕਦੇ ਹੋ Leader of Opposition Sardar Partap Singh Bajwa, ਉਹਨਾਂ ਦੇ ਨਾਲ ਸਾਬਕਾ ਮੰਤਰੀ ਅਨਿਲ ਜੋਸ਼ੀ ਔਰ ਕਰਨਵੀਰ ਸਿੰਘ ਬੁਰਜ ਜਿਹੜੇ ਕਿ ਕਾਂਗਰਸ ਦੇ ਉਮੀਦਵਾਰ ਨੇ, ਉਹ ਪਹੁੰਚੇ ਹੋਏ ਨੇ ਔਰ ਇੱਥੇ ਅ, ਜਿਹੜਾ ਕਿ
ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਇਆ। ਜਿਨ੍ਹਾਂ ਨੇ ਦਿਮਾਗਾਂ ਦੇ ਉੱਤੇ ਜਿਹੜਾ ਹਨੇਰਾ ਸੀ, ਉਹ ਭਾਵੇਂ ਜਾਤੀਵਾਦ ਦਾ ਸੀ, ਉੱਚ ਨੀਚ ਦਾ ਸੀ, ਧਰਮਾਂ ਦੇ ਫਰਕ ਸੀ, ਉਹਨਾਂ ਨੂੰ ਮਿਟਾ ਕੇ ਤੇ ਲੋਕਾਂ ਦੇ ਸੋਚ ਦੇ ਵਿੱਚ ਚਾਨਣ ਪੈਦਾ ਕੀਤਾ ਸੀ। ਜਿਹੜੀ ਦਿਮਾਗਾਂ ਤੇ ਧੁੰਦ ਜੰਮੀ ਸੀ ਵਹਿਮਾਂ ਭਰਮਾਂ ਦੀ, ਜਾਤੀਵਾਦ ਦੀ, ਉੱਚ ਨੀਚ ਦੀ, ਉਹਨੂੰ ਸਾਫ਼ ਕੀਤਾ ਸੀ, ਜਿਹਦੇ ਨਾਲ ਅਸੀਂ ਜਾਗਰੂਕ ਹੋਏ।
ਭਾਈਚਾਰੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਕਿਉਂਕਿ ਲਗਾਤਾਰ ਜਿਹੜਾ ਕਿ ਚੋਣ ਅਖਾੜਾ ਉਹ ਅ, ਭਖ ਰਿਹਾ ਹੈ। ਕੁਝ ਸਮੇਂ ਥੋੜੇ ਦਿਨ ਹੀ ਬਚੇ ਨੇ ਇਲੈਕਸ਼ਨ ਵਿੱਚ, ਗਿਆਰਾਂ ਤਰੀਕ ਨੂੰ ਇਲੈਕਸ਼ਨ ਹੋਣੀਆਂ ਨੇ ਤੇ ਚੌਦਾਂ ਤਰੀਕ ਨੂੰ ਜਿਹੜਾ ਕਿ ਇਸ ਦੇ ਨਤੀਜੇ ਆਉਣੇ ਨੇ, ਤੇ ਇਸ ਨੂੰ ਲੈ ਕੇ ਲਗਾਤਾਰ ਹਰ ਪਾਰਟੀ ਜਿਹੜੀ ਕਿ ਆਪਣਾ ਜ਼ੋਰ ਲਗਾ ਰਹੀ ਹੈ ਔਰ ਅ, ਕਾਂਗਰਸ ਦੇ ਵੱਡੇ ਲੀਡਰ ਲਗਾਤਾਰ ਵਿਧਾਨ ਸਭਾ ਹਲਕਾ ਤਰਨਤਾਰਨ ਦੇ ਵਿੱਚ ਜਿਮਨੀ ਚੋਣਾਂ ਦੇ ਪ੍ਰਚਾਰ ਵਿੱਚ ਜੁਟੇ ਹੋਏ ਨੇ।
ਅੱਜ ਵੀ ਉਹਨਾਂ ਦਾ ਫਲਸਫਾ ਜਿਹੜਾ ਪੂਰੀ ਦੁਨੀਆ ਦੇ ਉੱਤੇ ਉਹਨੂੰ ਲੋਕੀ ਫੋਲੋ ਕਰਦੇ ਆ। ਅੱਜ ਉਸ ਸਾਡੇ ਗੁਰੂ ਦਾ ਜਨਮ ਹੈ। ਸਭ ਨੂੰ ਲੱਖ ਲੱਖ ਵਧਾਈਆਂ। ਬਾਕੀ ਇਲੈਕਸ਼ਨ ਦੀ ਗੱਲ ਜਿਹੜੀ ਆ, ਉਹ ਤੁਹਾਡੇ ਸਾਹਮਣੇ ਹੈ ਕਿ ਪੰਜਾਬ ਨੂੰ ਹੁਣ ਇੱਕ ਸਟੇਬਲ ਸਰਕਾਰ ਚਾਹੀਦੀ ਹੈ।
ਤਾਂ ਤੁਹਾਨੂੰ ਇਸ ਰੈਲੀ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਸਾਂਝੀਆਂ ਕਰ ਰਹੇ ਹਾਂ।
ਆ ਤੁਸੀਂ ਆਪੇ ਵੇਖ ਰਹੇ ਹੋ ਜੀ, ਇਹ ਕੋਈ ਬੱਸਾਂ ਦੇ ਕੇ ਇਕੱਠੇ ਤੇ ਹੋਏ ਨਹੀਂ, ਆਪਣੀ ਮਰਜ਼ੀ ਨਾਲ ਆਪਣੇ ਪਿਆਰ ਨਾਲ ਸਾਰੇ ਵੀਰ ਸਾਡੇ ਇੱਥੇ ਇਕੱਤਰ ਹੋਏ ਨੇ। ਉਹਨਾਂ ਦੇ ਜੋ ਜੋ ਹੁਕਮ ਨੇ, ਅਸੀਂ ਵਿਸ਼ਵਾਸ ਦਿਵਾਇਆ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣੇਗੀ, ਇਹ ਹਰ ਹੁਕਮ ਦੀ ਪਾਲਣਾ ਕੀਤੀ।
ਇਹ ਸਰ ਇੱਕ ਵੇਖਣ ਮਿਲਦਾ ਜੋ ਅਰ- ਜੇ ਰਾਜਾ ਵੜਿੰਗ ਨੇ ਜੋ ਗੱਲ ਕਹੀ ਹੈ, ਉਹ ਪਰਚਾ ਵੀ ਦੇ ਹੋ ਗਿਆ ਵਾ, ਕੀ ਕਹਿਣਾ ਚਾਹੋਗੇ?
ਪ੍ਰਧਾਨ ਸਾਹਿਬ ਵੱਲੋਂ ਸਰ ਜੋ ਵਿਵਾਦਿਤ ਬਿਆਨ ਦਿੱਤੇ ਗਏ ਨੇ, ਉਸ ਨੂੰ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਕਿ ਉਹ
ਇੱਕ ਇੱਕ ਮਿੰਟ ਸਰ, ਮੇਰੀ ਇੱਕ ਬੇਨਤੀ ਸੁਣੋ।
ਜੀ ਜੀ।
ਅੱਜ ਪਹਿਲੀ ਪਾਤਸ਼ਾਹੀ ਦਾ ਗੁਰਪੁਰਬ ਹੈ। ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਪੰਜਾਬੀਆਂ ਨੂੰ ਦੁਨੀਆ ਭਰ ਤੇ ਪੰਜਾਬ ਦੇ ਵਿੱਚ। ਅੱਜ ਆਪਾਂ ਗੱਲ ਇੱਥੇ ਤੱਕ ਰੱਖੀਏ, ਸਿਆਸੀ ਗੱਲ ਆਪਾਂ ਕੱਲ ਕਰਾਂਗੇ।
ਵਿਧਾਨ ਸਭਾ ਹਲਕਾ ਤਰਨਤਾਰਨ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਲਗਾਤਾਰ ਚੋਣ ਅਖਾੜਾ ਜਿਹੜਾ ਕਿ ਉਹ ਭਖਦਾ ਜਾ ਰਿਹਾ ਹੈ ਤੇ ਅੱਜ ਅ, ਤਰਨਤਾਰਨ ਅ, ਵਿਖੇ
ਪਾਰਟੀਆਂ ਦੇ ਹੁੰਦੀ ਹੈ ਜਿਹੜੇ ਵਰਕਰ ਸਾਹਿਬਾਨ, ਦਰਜਾ ਬਦਰਜਾ ਲੀਡਰ ਸਾਹਿਬਾਨ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਵੱਡਾ ਦਿਨ ਹੈ।
ਦਲਿਤ ਭਾਈਚਾਰੇ ਦੇ ਆਗੂ ਅਤੇ ਸਾਬਕਾ ਐਮਐਲਏ ਸੁਖਵਿੰਦਰ ਸਿੰਘ ਡੈਣੀ ਦੀ ਅਗਵਾਈ ਹੇਠ ਇੱਥੇ ਅ, ਦਲਿਤ ਭਾਈਚਾਰੇ ਦੀ ਵੱਡੀ ਰੈਲੀ ਦਾ ਆਯੋਜਨ ਜਿਹੜਾ ਕਿ ਇੱਥੇ ਕੀਤਾ ਜਾ ਰਿਹਾ।
ਪਹਿਲੀ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਅੱਜ ਗੁਰਪੁਰਬ ਆ।
ਤੁਸੀਂ ਦੇਖ ਸਕਦੇ ਹੋ Leader of Opposition Sardar Partap Singh Bajwa, ਉਹਨਾਂ ਦੇ ਨਾਲ ਸਾਬਕਾ ਮੰਤਰੀ ਅਨਿਲ ਜੋਸ਼ੀ ਔਰ ਕਰਨਵੀਰ ਸਿੰਘ ਬੁਰਜ ਜਿਹੜੇ ਕਿ ਕਾਂਗਰਸ ਦੇ ਉਮੀਦਵਾਰ ਨੇ, ਉਹ ਪਹੁੰਚੇ ਹੋਏ ਨੇ ਔਰ ਇੱਥੇ ਅ, ਜਿਹੜਾ ਕਿ
ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਇਆ। ਜਿਨ੍ਹਾਂ ਨੇ ਦਿਮਾਗਾਂ ਦੇ ਉੱਤੇ ਜਿਹੜਾ ਹਨੇਰਾ ਸੀ, ਉਹ ਭਾਵੇਂ ਜਾਤੀਵਾਦ ਦਾ ਸੀ, ਉੱਚ ਨੀਚ ਦਾ ਸੀ, ਧਰਮਾਂ ਦੇ ਫਰਕ ਸੀ, ਉਹਨਾਂ ਨੂੰ ਮਿਟਾ ਕੇ ਤੇ ਲੋਕਾਂ ਦੇ ਸੋਚ ਦੇ ਵਿੱਚ ਚਾਨਣ ਪੈਦਾ ਕੀਤਾ ਸੀ।
ਜਿਹੜੀ ਦਿਮਾਗਾਂ ਤੇ ਧੁੰਦ ਜੰਮੀ ਸੀ ਵਹਿਮਾਂ ਭਰਮਾਂ ਦੀ, ਜਾਤੀਵਾਦ ਦੀ, ਊਚ ਨੀਚ ਦੀ, ਉਹਨੂੰ ਸਾਫ਼ ਕੀਤਾ ਸੀ, ਜਿਹਦੇ ਨਾਲ ਅਸੀਂ ਜਾਗਰੂਕ ਹੋਇਆ ਕਿ ਵੀ ਉਹਨਾਂ ਦਾ ਫਲਸਫਾ ਜਿਹੜਾ ਪੂਰੀ ਦੁਨੀਆ ਦੇ ਉੱਤੇ ਉਹਨੂੰ ਲੋਕੀ ਫੋਲੋ ਕਰਦੇ ਆ।
ਭਾਈਚਾਰੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਕਿਉਂਕਿ ਲਗਾਤਾਰ ਜਿਹੜਾ ਕਿ ਚੋਣ ਅਖਾੜਾ ਉਹ ਅ, ਭਖ ਰਿਹਾ ਹੈ। ਕੁਝ ਸਮੇਂ ਥੋੜੇ ਦਿਨ ਹੀ ਬਚੇ ਨੇ ਇਲੈਕਸ਼ਨ ਵਿੱਚ, ਗਿਆਰਾਂ ਤਰੀਕ ਨੂੰ ਇਲੈਕਸ਼ਨ ਹੋਣੀਆਂ ਨੇ ਤੇ ਚੌਦਾਂ ਤਰੀਕ ਨੂੰ ਜਿਹੜਾ ਕਿ ਇਸ ਦੇ ਨਤੀਜੇ ਆਉਣੇ ਨੇ, ਤੇ ਇਸ ਨੂੰ ਲੈ ਕੇ ਲਗਾਤਾਰ ਹਰ ਪਾਰਟੀ ਜਿਹੜੀ ਕਿ ਆਪਣਾ ਜ਼ੋਰ ਲਗਾ ਰਹੀ ਹੈ ਔਰ ਅ, ਕਾਂਗਰਸ ਦੇ ਵੱਡੇ ਲੀਡਰ ਲਗਾਤਾਰ ਵਿਧਾਨ ਸਭਾ ਹਲਕਾ ਤਰਨਤਾਰਨ ਦੇ ਵਿੱਚ ਜਿਮਨੀ ਚੋਣਾਂ ਦੇ ਪ੍ਰਚਾਰ ਵਿੱਚ ਜੁਟੇ ਹੋਏ ਨੇ।
ਅੱਜ ਉਸ ਸਾਡੇ ਗੁਰੂ ਦਾ ਜਨਮ ਹੈ, ਸਭ ਨੂੰ ਲੱਖ ਲੱਖ ਵਧਾਈਆਂ। ਬਾਕੀ ਇਲੈਕਸ਼ਨ ਦੀ ਗੱਲ ਜਿਹੜੀ ਆ, ਉਹ ਤੁਹਾਡੇ ਸਾਹਮਣੇ ਹੈ ਕਿ ਪੰਜਾਬ ਨੂੰ ਹੁਣ ਇੱਕ ਸਟੇਬਲ ਸਰਕਾਰ ਚਾਹੀਦੀ ਹੈ।
ਤਾਂ ਤੁਹਾਨੂੰ ਇਸ ਰੈਲੀ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਸਾਂਝੀਆਂ ਕਰ ਰਹੇ ਹਾਂ।
ਆ ਤੁਸੀਂ ਆਪੇ ਵੇਖ ਰਹੇ ਹੋ ਜੀ, ਇਹ ਕੋਈ ਬੱਸਾਂ ਦੇ ਕੇ ਇਕੱਠੇ ਤੇ ਹੋਏ ਨਹੀਂ, ਆਪਣੀ ਮਰਜ਼ੀ ਨਾਲ ਆਪਣੇ ਪਿਆਰ ਨਾਲ ਸਾਰੇ ਵੀਰ ਸਾਡੇ ਇੱਥੇ ਇਕੱਤਰ ਹੋਏ ਨੇ। ਉਹਨਾਂ ਦੇ ਜੋ ਜੋ ਹੁਕਮ ਨੇ ਅਸੀਂ ਵਿਸ਼ਵਾਸ ਦਿਵਾਇਆ, ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣੇਗੀ, ਇਹ ਹਰ ਹੁਕਮ ਦੀ ਪਾਲਣਾ ਕੀਤੀ।
ਇਹ ਸਰ ਇੱਕ ਵੇਖਣ ਮਿਲਦਾ ਜੋ ਅਰ- ਜੇ ਰਾਜਾ ਵੜਿੰਗ ਨੇ ਜੋ ਗੱਲ ਕਹੀ ਹੈ ਔਰ ਪਰਚਾ ਵੀ ਦੇ ਹੋ ਗਿਆ ਵਾ, ਕੀ ਕਹਿਣਾ ਚਾਹੋਗੇ?
ਪ੍ਰਧਾਨ ਸਾਹਿਬ ਵੱਲੋਂ ਸਰ ਜੋ ਵਿਵਾਦਿਤ ਬਿਆਨ ਦਿੱਤੇ ਗਏ ਨੇ, ਉਸ ਨੂੰ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਕਿ ਉਹ
ਇੱਕ ਇੱਕ ਮਿੰਟ ਸਰ, ਮੇਰੀ ਇੱਕ ਬੇਨਤੀ ਸੁਣੋ।
ਜੀ ਜੀ
ਅੱਜ ਪਹਿਲੀ ਪਾਤਸ਼ਾਹੀ ਦਾ ਗੁਰਪੁਰਬ ਹੈ। ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਪੰਜਾਬੀਆਂ ਨੂੰ ਦੁਨੀਆ ਭਰ ਤੇ ਪੰਜਾਬ ਦੇ ਵਿੱਚ। ਅੱਜ ਆਪਾਂ ਗੱਲ ਇੱਥੇ ਤੱਕ ਰੱਖੀਏ, ਸਿਆਸੀ ਗੱਲ ਆਪਾਂ ਕੱਲ ਕਰਾਂਗੇ।
ਵਿਧਾਨ ਸਭਾ ਹਲਕਾ ਤਰਨਤਾਰਨ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਲਗਾਤਾਰ ਚੋਣ ਅਖਾੜਾ ਜਿਹੜਾ ਕਿ ਉਹ ਭਖਦਾ ਜਾ ਰਿਹਾ ਹੈ ਤੇ ਅੱਜ ਅ, ਤਰਨਤਾਰਨ ਅ, ਵਿਖੇ
ਪਾਰਟੀਆਂ ਦੀ ਹੁੰਦੀ ਹੈ, ਜਿਹੜੇ ਵਰਕਰ ਸਾਹਿਬਾਨ, ਦਰਜਾ ਬਦਰਜਾ ਲੀਡਰ ਸਾਹਿਬਾਨ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਵੱਡਾ ਦਿਨ ਹੈ।
ਦਲਿਤ ਭਾਈਚਾਰੇ ਦੇ ਆਗੂ ਅਤੇ ਸਾਬਕਾ ਐਮਐਲਏ ਸੁਖਵਿੰਦਰ ਸਿੰਘ ਡੈਣੀ ਦੀ ਅਗਵਾਈ ਹੇਠ ਇੱਥੇ ਅ, ਦਲਿਤ ਭਾਈਚਾਰੇ ਦੀ ਵੱਡੀ ਰੈਲੀ ਦਾ ਆਯੋਜਨ ਜਿਹੜਾ ਕਿ ਇੱਥੇ ਕੀਤਾ ਜਾ ਰਿਹਾ।
ਪਹਿਲੀ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਅੱਜ ਗੁਰਪੁਰਬ ਆ।
ਤੁਸੀਂ ਦੇਖ ਸਕਦੇ ਹੋ ਲੀਡਰ ਆਫ ਆਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜਵਾ, ਉਹਨਾਂ ਦੇ ਨਾਲ ਸਾਬਕਾ ਮੰਤਰੀ ਅਨਿਲ ਜੋਸ਼ੀ ਔਰ ਕਰਨਵੀਰ ਸਿੰਘ ਬੁਰਜ ਜਿਹੜੇ ਕਿ ਕਾਂਗਰਸ ਦੇ ਉਮੀਦਵਾਰ ਨੇ, ਉਹ ਪਹੁੰਚੇ ਹੋਏ ਨੇ ਔਰ ਇੱਥੇ ਅ, ਜਿਹੜਾ ਕਿ
ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ। ਜਿਨ੍ਹਾਂ ਨੇ ਦਿਮਾਗਾਂ ਦੇ ਉੱਤੇ ਜਿਹੜਾ ਹਨੇਰਾ ਸੀ, ਉਹ ਭਾਵੇਂ ਜਾਤੀਵਾਦ ਦਾ ਸੀ, ਉੱਚ ਨੀਚ ਦਾ ਸੀ, ਧਰਮਾਂ ਦੇ ਫਰਕ ਸੀ, ਉਹਨਾਂ ਨੂੰ ਮਿਟਾ ਕੇ ਤੇ ਲੋਕਾਂ ਦੇ ਸੋਚ ਦੇ ਵਿੱਚ ਚਾਨਣ ਪੈਦਾ ਕੀਤਾ ਸੀ। ਜਿਹੜੀ ਦਿਮਾਗਾਂ ਤੇ ਧੁੰਦ ਜੰਮੀ ਸੀ ਵਹਿਮਾਂ ਭਰਮਾਂ ਦੀ, ਜਾਤੀਵਾਦ ਦੀ, ਊਚ ਨੀਚ ਦੀ, ਉਹਨੂੰ ਸਾਫ਼ ਕੀਤਾ ਸੀ, ਜਿਹਦੇ ਨਾਲ ਅਸੀਂ ਜਾਗਰੂਕ ਹੋਇਆ ਕਿ ਵੀ ਉਹਨਾਂ ਦਾ ਫਲਸਫਾ ਜਿਹੜਾ ਪੂਰੀ ਦੁਨੀਆ ਦੇ ਉੱਤੇ ਉਹਨੂੰ ਲੋਕੀ ਫੋਲੋ ਕਰਦੇ ਆ।
ਭਾਈਚਾਰੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਕਿਉਂਕਿ ਲਗਾਤਾਰ ਜਿਹੜਾ ਕਿ ਚੋਣ ਅਖਾੜਾ ਉਹ ਅ, ਭਖ ਰਿਹਾ ਹੈ। ਕੁਝ ਸਮੇਂ ਥੋੜੇ ਦਿਨ ਹੀ ਬਚੇ ਨੇ ਇਲੈਕਸ਼ਨ ਵਿੱਚ, ਗਿਆਰਾਂ ਤਰੀਕ ਨੂੰ ਇਲੈਕਸ਼ਨ ਹੋਣੀਆਂ ਨੇ ਤੇ ਚੌਦਾਂ ਤਰੀਕ ਨੂੰ ਜਿਹੜਾ ਕਿ ਇਸ ਦੇ ਨਤੀਜੇ ਆਉਣੇ ਨੇ, ਤੇ ਇਸ ਨੂੰ ਲੈ ਕੇ ਲਗਾਤਾਰ ਹਰ ਪਾਰਟੀ ਜਿਹੜੀ ਕਿ ਆਪਣਾ ਜ਼ੋਰ ਲਗਾ ਰਹੀ ਹੈ ਔਰ ਅ, ਕਾਂਗਰਸ ਦੇ ਵੱਡੇ ਲੀਡਰ ਲਗਾਤਾਰ ਵਿਧਾਨ ਸਭਾ ਹਲਕਾ ਤਰਨਤਾਰਨ ਦੇ ਵਿੱਚ ਜਿਮਨੀ ਚੋਣਾਂ ਦੇ ਪ੍ਰਚਾਰ ਵਿੱਚ ਜੁਟੇ ਹੋਏ ਨੇ।
ਅੱਜ ਉਸ ਸਾਡੇ ਗੁਰੂ ਦਾ ਜਨਮ ਹੈ, ਸਭ ਨੂੰ ਲੱਖ ਲੱਖ ਵਧਾਈਆਂ। ਬਾਕੀ ਇਲੈਕਸ਼ਨ ਦੀ ਗੱਲ ਜਿਹੜੀ ਆ, ਉਹ ਤੁਹਾਡੇ ਸਾਹਮਣੇ ਹੈ ਕਿ ਪੰਜਾਬ ਨੂੰ ਹੁਣ ਇੱਕ ਸਟੇਬਲ ਸਰਕਾਰ ਚਾਹੀਦੀ ਹੈ।
ਤਾਂ ਤੁਹਾਨੂੰ ਇਸ ਰੈਲੀ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਸਾਂਝੀਆਂ ਕਰ ਰਹੇ ਹਾਂ।
ਆ ਤੁਸੀਂ ਆਪੇ ਵੇਖ ਰਹੇ ਹੋ ਜੀ, ਇਹ ਕੋਈ ਬੱਸਾਂ ਦੇ ਕੇ ਇਕੱਠੇ ਤੇ ਹੋਏ ਨਹੀਂ, ਆਪਣੀ ਮਰਜ਼ੀ ਨਾਲ ਆਪਣੇ ਪਿਆਰ ਨਾਲ ਸਾਰੇ ਵੀਰ ਸਾਡੇ ਇੱਥੇ ਇਕੱਤਰ ਹੋਏ ਨੇ। ਉਹਨਾਂ ਦੇ ਜੋ ਜੋ ਹੁਕਮ ਨੇ ਅਸੀਂ ਵਿਸ਼ਵਾਸ ਦਿਵਾਇਆ, ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣੇਗੀ, ਇਹ ਹਰ ਹੁਕਮ ਦੀ ਪਾਲਣਾ ਕੀਤੀ।
ਇਹ ਸਰ ਇੱਕ ਵੇਖਣ ਮਿਲਦਾ ਜੋ ਅਰ- ਜੇ ਰਾਜਾ ਵੜਿੰਗ ਨੇ ਜੋ ਗੱਲ ਕਹੀ ਹੈ ਔਰ ਪਰਚਾ ਵੀ ਦੇ ਹੋ ਗਿਆ ਵਾ, ਕੀ ਕਹਿਣਾ ਚਾਹੋਗੇ?
ਪ੍ਰਧਾਨ ਸਾਹਿਬ ਵੱਲੋਂ ਸਰ ਜੋ ਵਿਵਾਦਿਤ ਬਿਆਨ ਦਿੱਤੇ ਗਏ ਨੇ, ਉਸ ਨੂੰ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਕਿ ਉਹ
ਇੱਕ ਇੱਕ ਮਿੰਟ ਸਰ, ਮੇਰੀ ਇੱਕ ਬੇਨਤੀ ਸੁਣੋ।
ਜੀ ਜੀ।
ਅੱਜ ਪਹਿਲੀ ਪਾਤਸ਼ਾਹੀ ਦਾ ਗੁਰਪੁਰਬ ਹੈ। ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਪੰਜਾਬੀਆਂ ਨੂੰ ਦੁਨੀਆ ਭਰ ਤੇ ਪੰਜਾਬ ਦੇ ਵਿੱਚ। ਅੱਜ ਆਪਾਂ ਗੱਲ ਇੱਥੇ ਤੱਕ ਰੱਖੀਏ, ਸਿਆਸੀ ਗੱਲ ਆਪਾਂ ਕੱਲ ਕਰਾਂਗੇ।
ਵਿਧਾਨ ਸਭਾ ਹਲਕਾ ਤਰਨਤਾਰਨ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਲਗਾਤਾਰ ਚੋਣ ਅਖਾੜਾ ਜਿਹੜਾ ਕਿ ਉਹ ਭਖਦਾ ਜਾ ਰਿਹਾ ਹੈ ਤੇ ਅੱਜ ਅ, ਤਰਨਤਾਰਨ ਅ, ਵਿਖੇ
ਪਾਰਟੀਆਂ ਦੀ ਹੁੰਦੀ ਹੈ, ਜਿਹੜੇ ਵਰਕਰ ਸਾਹਿਬਾਨ, ਦਰਜਾ ਬਦਰਜਾ ਲੀਡਰ ਸਾਹਿਬਾਨ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਵੱਡਾ ਦਿਨ ਹੈ।
ਦਲਿਤ ਭਾਈਚਾਰੇ ਦੇ ਆਗੂ ਅਤੇ ਸਾਬਕਾ ਐਮਐਲਏ ਸੁਖਵਿੰਦਰ ਸਿੰਘ ਡੈਣੀ ਦੀ ਅਗਵਾਈ ਹੇਠ ਇੱਥੇ ਅ, ਦਲਿਤ ਭਾਈਚਾਰੇ ਦੀ ਵੱਡੀ ਰੈਲੀ ਦਾ ਆਯੋਜਨ ਜਿਹੜਾ ਕਿ ਇੱਥੇ ਕੀਤਾ ਜਾ ਰਿਹਾ।
ਪਹਿਲੀ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਅੱਜ ਗੁਰਪੁਰਬ ਆ।
ਤੁਸੀਂ ਦੇਖ ਸਕਦੇ ਹੋ Leader of Opposition Sardar Partap Singh Bajwa, ਉਹਨਾਂ ਦੇ ਨਾਲ ਸਾਬਕਾ ਮੰਤਰੀ ਅਨਿਲ ਜੋਸ਼ੀ ਔਰ ਕਰਨਵੀਰ ਸਿੰਘ ਬੁਰਜ ਜਿਹੜੇ ਕਿ ਕਾਂਗਰਸ ਦੇ ਉਮੀਦਵਾਰ ਨੇ, ਉਹ ਪਹੁੰਚੇ ਹੋਏ ਨੇ ਔਰ ਇੱਥੇ ਅ, ਜਿਹੜਾ ਕਿ
ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ। ਜਿਨ੍ਹਾਂ ਨੇ ਦਿਮਾਗਾਂ ਦੇ ਉੱਤੇ ਜਿਹੜਾ ਹਨੇਰਾ ਸੀ, ਉਹ ਭਾਵੇਂ ਜਾਤੀਵਾਦ ਦਾ ਸੀ, ਉੱਚ ਨੀਚ ਦਾ ਸੀ, ਧਰਮਾਂ ਦੇ ਫਰਕ ਸੀ, ਉਹਨਾਂ ਨੂੰ ਮਿਟਾ ਕੇ ਤੇ ਲੋਕਾਂ ਦੇ ਸੋਚ ਦੇ ਵਿੱਚ ਚਾਨਣ ਪੈਦਾ ਕੀਤਾ ਸੀ। ਜਿਹੜੀ ਦਿਮਾਗਾਂ ਤੇ ਧੁੰਦ ਜੰਮੀ ਸੀ ਵਹਿਮਾਂ ਭਰਮਾਂ ਦੀ, ਜਾਤੀਵਾਦ ਦੀ, ਉੱਚ ਨੀਚ ਦੀ, ਉਹਨੂੰ ਸਾਫ਼ ਕੀਤਾ ਸੀ, ਜਿਹਦੇ ਨਾਲ ਅਸੀਂ ਜਾਗਰੂਕ ਹੋਏ।
ਭਾਈਚਾਰੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਕਿਉਂਕਿ ਲਗਾਤਾਰ ਜਿਹੜਾ ਕਿ ਚੋਣ ਅਖਾੜਾ ਉਹ ਅ, ਭਖ ਰਿਹਾ ਹੈ। ਕੁਝ ਸਮੇਂ ਥੋੜੇ ਦਿਨ ਹੀ ਬਚੇ ਨੇ ਇਲੈਕਸ਼ਨ ਵਿੱਚ, ਗਿਆਰਾਂ ਤਰੀਕ ਨੂੰ ਇਲੈਕਸ਼ਨ ਹੋਣੀਆਂ ਨੇ ਤੇ ਚੌਦਾਂ ਤਰੀਕ ਨੂੰ ਜਿਹੜਾ ਕੇਸ ਦੇ ਨਤੀਜੇ ਹੋਣੇ ਨੇ, ਤੇ ਇਸ ਨੂੰ ਲੈ ਕੇ ਲਗਾਤਾਰ ਹਰ ਪਾਰਟੀ ਜਿਹੜੀ ਕਿ ਆਪਣਾ ਜ਼ੋਰ ਲਗਾ ਰਹੀ ਹੈ ਔਰ ਅ, ਕਾਂਗਰਸ ਦੇ ਵੱਡੇ ਲੀਡਰ ਲਗਾਤਾਰ ਵਿਧਾਨ ਸਭਾ ਹਲਕਾ ਤਰਨਤਾਰਨ ਦੇ ਵਿੱਚ ਜਿਮਨੀ ਚੋਣਾਂ ਦੇ ਪ੍ਰਚਾਰ ਵਿੱਚ ਜੁਟੇ ਹੋਏ ਨੇ।
ਅੱਜ ਵੀ ਉਹਨਾਂ ਦਾ ਫਲਸਫਾ ਜਿਹੜਾ ਪੂਰੀ ਦੁਨੀਆ ਦੇ ਉੱਤੇ ਉਹਨੂੰ ਲੋਕੀ ਫੋਲੋ ਕਰਦੇ ਆ। ਅੱਜ ਉਸ ਸਾਡੇ ਗੁਰੂ ਦਾ ਜਨਮ ਹੈ, ਸਭ ਨੂੰ ਲੱਖ ਲੱਖ ਵਧਾਈਆਂ। ਬਾਕੀ ਇਲੈਕਸ਼ਨ ਦੀ ਗੱਲ ਜਿਹੜੀ ਆ, ਉਹ ਤੁਹਾਡੇ ਸਾਹਮਣੇ ਹੈ ਕਿ punjab ਨੂੰ ਹੁਣ ਇੱਕ ਸਟੇਬਲ ਸਰਕਾਰ ਚਾਹੀਦੀ ਹੈ।
ਤਾਂ ਤੁਹਾਨੂੰ ਇਸ ਰੈਲੀ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਸਾਂਝੀਆਂ ਕਰ ਰਹੇ ਹਾਂ।
ਆ ਤੁਸੀਂ ਆਪੇ ਵੇਖ ਰਹੇ ਹੋ ਜੀ, ਇਹ ਕੋਈ ਬੱਸਾਂ ਦੇ ਕੇ ਇਕੱਠੇ ਤੇ ਹੋਏ ਨਹੀਂ, ਆਪਣੀ ਮਰਜ਼ੀ ਨਾਲ ਆਪਣੇ ਪਿਆਰ ਨਾਲ ਸਾਰੇ ਵੀਰ ਸਾਡੇ ਇੱਥੇ ਇਕੱਤਰ ਹੋਏ ਨੇ। ਉਹਨਾਂ ਦੇ ਜੋ ਜੋ ਹੁਕਮ ਨੇ, ਅਸੀਂ ਵਿਸ਼ਵਾਸ ਦਿਵਾਇਆ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣੇਗੀ, ਇਹ ਹਰ ਹੁਕਮ ਦੀ ਪਾਲਣਾ ਕੀਤੀ।
ਇਹ ਸਰ ਇੱਕ ਵੇਖਣ ਮਿਲਦਾ ਜੋ ਅਰ- ਜੇ ਰਾਜਾ ਵੜਿੰਗ ਨੇ ਜੋ ਗੱਲ ਕਹੀ ਹੈ ਔਰ ਪਰਚਾ ਵੀ ਦੇ ਹੋ ਗਿਆ ਵਾ, ਕੀ ਕਹਿਣਾ ਚਾਹੋਗੇ?
ਪ੍ਰਧਾਨ ਸਾਹਿਬ ਵੱਲੋਂ ਸਰ ਜੋ ਵਿਵਾਦਿਤ ਬਿਆਨ ਦਿੱਤੇ ਗਏ ਨੇ, ਉਸ ਨੂੰ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਉਹ
ਇੱਕ ਇੱਕ ਮਿੰਟ ਸਰ, ਮੇਰੀ ਇੱਕ ਬੇਨਤੀ ਸੁਣੋ।
ਜੀ ਜੀ ਜੀ।
ਅੱਜ ਪਹਿਲੀ ਪਾਤਸ਼ਾਹੀ ਦਾ ਗੁਰਪੁਰਬ ਹੈ। ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਪੰਜਾਬੀਆਂ ਨੂੰ ਦੁਨੀਆ ਭਰ ਤੇ punjab ਦੇ ਵਿੱਚ। ਅੱਜ ਆਪਾਂ ਗੱਲ ਇੱਥੇ ਤੱਕ ਰੱਖੀਏ, ਸਿਆਸੀ ਗੱਲ ਆਪਾਂ ਕੱਲ ਕਰਾਂਗੇ।